ਤੁਹਾਨੂੰ ਕਹਿ ਤਾਂ ਦਿੱਤਾ ਵੀ ਹੁਣ ਨਹੀਂ ਮੈਥੋਂ ਉਧਰ ਸਫਾਈ ਹੁੰਦੀ, ਮੈਂ ਇੰਟਰਵਿਊ ਲਈ ਚੱਲੀ ਆ।
ਲੈ ਕਿਵੇਂ ਜਾਏਂਗੀ?
ਮੰਮੀ, ਮੇਰੀ ਬਾਂਹ ਛੱਡ ਦਿਓ, ਮੇਰੇ ਨਾਲ ਧੱਕਾ ਨਾ ਕਰੋ।
ਧੱਕਾ ਤਾਂ ਮੈਂ ਹਜੇ ਕੀਤਾ ਹੀ ਨਹੀਂ, ਐ ਕਿਵੇਂ ਜਾਏਂਗੀ? ਚੱਲ ਉੱਧਰ, ਬਹੁਤ ਹੋ ਗਿਆ, ਤੇਰੇ ਮੂੰਹ ਕੰਨੀ ਦੇਖਦੇ। ਚੱਲ ਅੰਦਰ।
ਲੈ ਸਵਾਦ ਆ ਗਿਆ ਅੱਜ। ਅਸਲੀ ਲੜਾਈ ਤਾਂ ਅੱਜ ਹੋਈ ਏ ਸੱਸ ਨੂੰਹ ਅੱਜ। ਪਹਿਲਾਂ ਤਾਂ ਗੱਲਾਂ ਗੱਲਾਂ 'ਚ ਹੀ ਸੀ, ਅੱਜ ਹੋਈਆਂ ਨੇ ਦੋਨੇ ਜਣੀਆਂ ਹੱਥੋਂ ਪਾਈ।
ਚੱਲ ਅੰਦਰ ਬੈਠ ਇੱਥੇ। ਖਬਰਦਾਰ ਜੇ ਸਾਡੇ ਤੇ ਪੁੱਛੇ ਬਿਨਾਂ ਤੂੰ ਡਿੰਗ ਪੱਟੀ ਐ।
ਮੰਮੀ, ਕਿਉਂ ਰੋਕਦੇ ਹੋ ਤੁਸੀਂ? ਮੈਨੂੰ ਚਲੇ ਜਾਣ ਦਿਓ।
ਨਹੀਂ, ਤੈਨੂੰ ਇੱਕ ਵਾਰੀ ਦਾ ਕਿਹਾ ਸਮਝ ਨਹੀਂ ਆਉਂਦਾ? ਕੱਲ ਹੀ ਸੀ ਜਿਹੜੀ ਤੂੰ ਐ ਖਿਸਕ ਗਈ, ਹੁਣ ਖਿਸਕ ਕੇ ਦਿਖਾ।
ਅੱਜ ਆਇਆ ਮੇਰੇ ਦਿਲ ਨੂੰ ਚੈਨ, ਕਾਲਜੇ 'ਚ ਠੰਡ ਪੈ ਗਈ।
ਆ ਮੁੰਡਾ ਪਤਾ ਨਹੀਂ ਤੇਰੇ ਕੰਨ 'ਚ ਕੀ ਫੂਕ ਮਾਰ ਗਿਆ, ਤੂੰ ਤਾਂ ਆਪਦੇ ਆਪ ਨੂੰ ਪਤਾ ਨਹੀਂ ਕੀ ਸਮਝਣ ਲੱਗ ਗਈ।
ਲੈ ਦੇਖਾਂ ਤੇ ਸਹੀ ਅੰਦਰ ਕੀ ਹੋ ਰਿਹਾ।
ਤੂੰ ਤਾਂ ਵੱਡਿਆਂ ਦਾ ਲਿਹਾਜ਼ ਹੀ ਭੁੱਲ ਗਈ, ਤੂੰ ਤਾਂ ਐ ਸਮਝਦੀ ਆ ਵੀ ਅਸੀਂ ਘਰ 'ਚ ਹੀ ਨਹੀਂ ਹੈਗੀਆਂ। ਗੁੱਸਾ ਤਾਂ ਮੈਨੂੰ ਤੇਰੇ ਤੇ ਕੱਲ ਦਾ ਚੜਿਆ ਹੋਇਆ, ਜਦੋਂ ਤੈਨੇ ਤੇਰੀ ਚਾਚੀ ਦਾ ਹੱਥ ਮਰੋੜਿਆ। ਮੈਨੂੰ ਐ ਸੀ ਵੀ ਚੱਲ ਕੋਈ ਨਾ, ਮੈਂ ਗੱਲ ਟਾਰਤੀ, ਤੇਰੇ ਆਈ ਨਾਲ ਕੋਈ ਗੱਲ ਛੇੜੀ ਨਹੀਂ। ਤੂੰ ਅੱਜ ਫੇਰ ਬੂਥਾ ਚੱਕੀ ਤੁਰੀ ਜਾਨੀ ਐ।